ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਅੱਜ ਜ਼ਿਲ੍ਹਾ ਸੰਗਰੂਰ ਦੇ ਵੱਖ-ਵੱਖ ਏਰੀਏ ਵਿੱਚ ਵੱਖ-ਵੱਖ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ ਗਿਆ। ਸੰਗਰੂਰ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਆਧੁਨਿਕ ਮਸ਼ੀਨਾਂ, ਜਿਸ ਨਾਲ ਸੀਵਰ ਸਿਸਟਮ ਨੂੰ ਸਾਫ਼ ਕੀਤਾ ਜਾਵੇਗਾ, ਤੇ ਉਸ ਦਾ ਉਦਘਾਟਨ ਕੀਤਾ ਗਿਆ। ਇਹਨਾਂ ਦੋ ਸੌ ਸੋਲਾਂ ਮਸ਼ੀਨਾਂ ਨੂੰ, ਜਿਨ੍ਹਾਂ ਦੀ ਕੀਮਤ ਚੌਦਾਂ ਪੁਆਇੰਟ ਇਕੱਤੀ ਕਰੋੜ ਰੁਪਏ ਦੀ ਹੈ, ਹਰੀ ਝੰਡੀ ਦਿੱਤੀ ਗਈ, ਜਿਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਮੀਡੀਆ ਦੇ ਰੂਬਰੂ ਹੋਏ। ਮੀਡੀਆ ਦੇ ਰੂਬਰੂ ਹੁੰਦੇ ਹੋਏ ਭਗਵੰਤ ਮਾਨ ਨੇ ਇਹਨਾਂ ਪ੍ਰੋਜੈਕਟਾਂ ਬਾਰੇ ਜਾਣਕਾਰੀ ਦਿੱਤੀ ਤੇ ਹੋਰ ਕਈ ਮੁੱਦਿਆਂ ਉੱਤੇ ਭਗਵੰਤ ਮਾਨ ਨੇ ਕੀ ਕਿਹਾ, ਲਓ ਤੁਸੀਂ ਵੀ ਸੁਣੋ ਉਹਨਾਂ ਦੀ ਆਪਣੀ ਜ਼ੁਬਾਨੀ। ਪੇਸ਼ ਹੈ ਸੰਗਰੂਰ ਤੋਂ ਸਾਡੇ ਪੱਤਰਕਾਰ ਸੰਜੂ ਅਤੇ ਸੁੰਦਰ ਦੀ ਇੱਕ ਖਾਸ ਰਿਪੋਰਟ।
ਅਸੀਂ ਸਾਰੇ ਪੰਜਾਬ ਵਾਸਤੇ ਜਿਹੜੀਆਂ ਸਾਫ ਸਫਾਈ ਵਾਸਤੇ ਤੇ ਸੀਵਰੇਜ ਨੂੰ ਜਿਹੜੀ ਸਾਫ਼ ਕਰਦੀ ਹੈ ਜਿਹੜੀ ਮਸ਼ੀਨ, ਵੱਡੀ ਮਸ਼ੀਨ, ਸਕਸ਼ਨ ਮਸ਼ੀਨ ਜਿਹੜੀ ਕਹਿੰਦੇ ਨੇ, ਉਹ ਸਾਰੇ ਪੰਜਾਬ ਵਾਸਤੇ ਅਸੀਂ ਬਜਟ ਬਣਾਇਆ ਉਣੰਜਾ ਕਰੋੜ,
ਚਾਲੀ ਕਰੋੜ ਦਾ ਟੋਟਲ ਸੱਤ ਸੌ ਤੀਹ ਮਸ਼ੀਨ।
ਚਾਲੀ ਕਰੋੜ, ਸੱਤ ਸੌ ਤੀਹ ਮਸ਼ੀਨਾਂ ਨੇ ਟੋਟਲ, ਚਾਲੀ ਕਰੋੜ ਦਾ ਬਜਟ ਹੈ। ਉਹਦੇ ਚੋਂ ਪਹਿਲੇ ਕਲਸਟਰ ਵਾਸਤੇ ਜੋ ਸੰਗਰੂਰ ਨੂੰ ਅਸੀਂ ਕਲਸਟਰ ਬਣਾਇਆ, ਕਲਸਟਰ ਮਤਲਬ ਹੈੱਡ ਆਫਿਸ ਲਾ ਲਓ, ਆਲੇ ਦੁਆਲੇ ਦੇ ਚਾਰ ਪੰਜ ਜ਼ਿਲ੍ਹਿਆਂ ਲਈ ਗੱਡੀਆਂ ਇੱਥੇ ਖੜ੍ਹੀਆਂ ਰਹਿਣਗੀਆਂ ਅਤੇ ਜਿਹੜੇ ਜ਼ਿਲ੍ਹੇ ਨੂੰ ਕੋਈ ਸੀਵਰੇਜ ਵਾਸਤੇ ਚਾਹੀਦੀ ਹੋ, ਹਰ ਰੋਜ਼ ਤਾਂ ਚਾਹੀਦੀ ਨਹੀਂ, ਸਫਾਈ ਵਾਸਤੇ ਚਾਹੀਦੀ, ਉਹ ਉੱਥੇ ਚਲੀ ਜਾਇਆ ਕਰੂਗੀ। ਅਤੇ ਨਾਲ ਦੋ ਸਾਲ ਵਾਸਤੇ ਇਹਨਾਂ ਦਾ ਜਿਹੜਾ ਸਟਾਫ ਹੈ
ਸੰਗਰੂਰ ਲਈ ਦੋ ਸੌ ਸੋਲਾਂ ਕਲਸਟਰ, ਚੌਦਾਂ ਕਰੋੜ ਦਾ।
ਦੋ ਸੌ ਸੋਲਾਂ, ਚੌਦਾਂ ਕਰੋੜ ਇਕੱਤੀ ਲੱਖ ਦਾ ਇਹ ਦੋ ਸੌ ਸੋਲਾਂ ਮਸ਼ੀਨਾਂ ਇੱਥੇ ਸੰਗਰੂਰ ਵਾਸਤੇ ਨੇ ਅਤੇ ਧੂਰੀ ਵਾਸਤੇ ਵੀ ਅਲੱਗ ਤੋਂ ਆ ਰਹੀਆਂ ਨੇ, ਉਹ ਵੀ ਦੋ ਚਾਰ ਦਿਨਾਂ 'ਚ ਅਸੀਂ ਉਹਦਾ ਵੀ ਤੁਹਾਨੂੰ ਬੁਲਾਵਾਂਗੇ ਉੱਥੇ। ਅਤੇ ਸ਼ਹਿਰਾਂ ਦੀ ਸੀਵਰੇਜ ਦੀ ਅਤੇ ਸੜਕਾਂ ਦੀ ਸਫਾਈ, ਸੋ ਇਹਦੇ 'ਚ ਨਾਲ ਸਟਾਫ ਵੀ ਦੋ ਸਾਲ ਲਈ ਇੰਟਾਈਟਲਡ ਹੈ, ਨਾਲ ਹੀ ਆਉਣਗੇ ਮਤਲਬ ਉਹ, ਅਤੇ ਕਿਉਂਕਿ ਉਹ ਟੈਕਨੀਕਲ ਜਿਹੜੇ ਵੀ ਉਹਨਾਂ ਨੂੰ ਪਤਾ ਹੈ ਇਹਨੂੰ ਚਲਾਉਣ ਦਾ, ਇਹਨਾਂ ਨੂੰ ਮਸ਼ੀਨਾਂ ਨੂੰ। ਸੋ ਸੰਗਰੂਰ ਦੇ ਕਲਸਟਰ ਦਾ ਅੱਜ ਉਦਘਾਟਨ ਕੀਤਾ, ਬਾਕੀਆਂ ਦਾ ਸਮੇਂ-ਸਮੇਂ 'ਤੇ ਕਰਦੇ ਰਹਾਂਗੇ।
ਸਰ, ਇਸ ਤੋਂ ਪਹਿਲਾਂ ਤੁਸੀਂ ਅਹ, ਜਿਹੜੇ ਇਸ ਤਰ੍ਹਾਂ ਸੜਕ ਸੁਰੱਖਿਆ ਫੋਰਸ ਦੇ ਅਧਿਕਾਰੀ ਸੀ ਮੌਤ ਉਹਨਾਂ ਘਰ ਜਾ ਕੇ ਆਏ ਤੇ ਉਦਘਾਟਨ ਵੀ ਕਰਾਇਆ।
ਹਾਂਜੀ, ਸਬ ਤਹਿਸੀਲ ਭਵਾਨੀਗੜ੍ਹ, ਜਿਹਦੇ ਵਿੱਚ ਬਹੁਤ ਸ਼ਾਨਦਾਰ ਐਸ ਡੀ ਐਮ ਆਫਿਸ, ਫਰਦ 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 ਕੇਂਦਰ, ਪਟਵਾਰੀ ਆਫਿਸ, ਕਾਨੂੰਗੋ ਦਾ ਆਫਿਸ ਅਤੇ ਰਿਕਾਰਡ ਜਿਹੜਾ ਰਿਕਾਰਡ ਰੂਮ ਵੀ ਹੈ, ਹੈਂ, ਅਤੇ ਤਾਂ ਕਿ ਇੱਕੋ ਛੱਤ ਥੱਲੇ ਸਾਰਾ ਕੁਝ ਮਿਲੇ। ਪਹਿਲਾਂ ਪਟਵਾਰਖਾਨਾ ਕਿਤੇ ਹੋਰ ਹੁੰਦਾ ਸੀ, ਹੈ ਨਾ, ਅਤੇ ਜਿਹੜਾ ਐਸ ਡੀ ਐਮ ਦਾ ਆਫਿਸ ਕਿਤੇ ਹੋਰ ਹੁੰਦਾ ਸੀ ਅਤੇ ਫਰਦ ਕੇਂਦਰ ਕਿਤੇ ਹੋਰ ਹੁੰਦਾ ਸੀ, ਬਹੁਤ ਜਗ੍ਹਾ 'ਤੇ ਜਾਣਾ ਪੈਂਦਾ ਸੀ ਤਾਂ ਦਿਹਾੜੀ ਫੁੱਟ ਜਾਂਦੀ ਸੀ। ਸੋ ਸਬ ਤਹਿਸੀਲ ਚੀਮਾ ਵੀ ਚੱਲ ਜਿਹੜੀ ਹੈ ਉਦਘਾਟਨ ਹੋ ਚੁੱਕਿਆ।
ਤੇ ਦਿੜਬੇ ਦਾ ਵੀ ਹੋ ਚੁੱਕਿਆ ਤੇ ਇੱਥੇ ਆਪਣੇ ਭਵਾਨੀਗੜ੍ਹ ਦਾ ਵੀ ਹੋ ਚੁੱਕਿਆ। ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਵਿੱਚ ਸਾਰੇ ਸਬ ਤਹਿਸੀਲਾਂ ਤੇ ਤਹਿਸੀਲਾਂ ਨੂੰ ਅਪਡੇਟ ਕੀਤਾ ਜਾਊਗਾ। ਲੇਟੈਸਟ ਜਿਹੜਾ ਬਿਲਡਿੰਗ ਹੈ, ਲੇਟੈਸਟ ਮਟੀਰੀਅਲ ਹੈ, ਸ਼ਾਨਦਾਰ ਉੱਥੇ ਬਾਥਰੂਮ ਬਣਾਏ ਹੋਏ ਨੇ, ਵੇਟਿੰਗ ਰੂਮ ਨੇ, ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ, ਤਾਂ ਕਿ ਜੋ ਵੀ ਆਵੇ ਉੱਥੇ ਉਹਨੂੰ ਕੋਈ ਧੱਕੇ ਨਾ ਖਾਣੇ ਪੈਣ ਉੱਥੇ।
ਸਰ, ਕੇਂਦਰ ਨਾਲ ਮੀਟਿੰਗ ਹੋ ਰਹੀ ਹੈ ਅੱਜ ਕਿਸਾਨਾਂ ਦੀ, ਕਿਵੇਂ ਦੇਖਦੇ ਹੋ ਸਰ?
ਅੱਜ ਕਿਸਾਨ ਮੀਟਿੰਗ ਹੋ ਰਹੀ ਹੈ ਸਰ।
ਦੂਜੀ ਮੀਟਿੰਗ ਅੱਜ।
ਦੇਖੋ, ਹਾਂਜੀ, ਚਾਰ ਚਾਰ ਮੀਟਿੰਗਾਂ 'ਚ ਤਾਂ ਮੈਂ ਵੀ ਨਾਲ ਸੀਗਾ ਜਦੋਂ ਪਹਿਲਾਂ ਸੀ, ਤੇ ਅੱਜ ਫੇਰ ਜਿਹੜਾ ਅੱਜ ਸ਼ਿਵਰਾਜ ਚੌਹਾਨ ਜੀ ਖੇਤੀ ਮੰਤਰੀ ਵੀ ਆ ਰਹੇ ਨੇ, ਪਿਛਲੀ ਮੀਟਿੰਗ 'ਚ ਉਹ ਆ ਨਹੀਂ ਸਕੇ ਸੀ। ਸੋ ਮੈਨੂੰ ਉਮੀਦ ਹੈ ਕਿ ਕੇਂਦਰ ਸਰਕਾਰ ਜਿਹੜਾ ਉਹਨਾਂ ਦੀਆਂ ਮੰਗਾਂ ਮੰਨ ਕੇ ਤੇ ਕਿਸਾਨਾਂ ਦਾ ਜਿਹੜਾ ਧਰਨਾ ਹੈ ਉਹ ਖਤਮ ਕਰਾਊ।
ਮਾਨ ਸਾਹਿਬ, ਇੱਕ ਪ੍ਰਸ਼ਾਸਨਿਕ ਸੁਧਾਰ ਡਿਪਾਰਟ
ਮਾਨ ਸਾਹਿਬ, ਪਹਿਲੇ ਦਿਨ ਹੀ ਆਤਿਸ਼ੀ ਨੇ ਕੁਐਸਚਨ ਚੱਕਿਆ ਹੈ ਵੀ ਪੱਚੀ ਸੌ ਰੁਪਏ ਦੀ ਸਕੀਮ ਚਾਲੂ ਨਹੀਂ ਕੀਤੀ ਬੀਜੇਪੀ ਨੇ।
ਦੇਖੋ, ਪਤਾ ਕੀ ਹੈ, ਚੱਲਦਾ ਰਹਿੰਦਾ ਜੀ। ਦੇਖੋ, ਅਸੀਂ ਆਪਣਾ ਵਿਪਕਸ਼ ਦਾ ਜਿਹੜਾ ਰੋਲ ਹੈ ਉਹ ਨਿਭਾਵਾਂਗੇ ਤੇ ਲੋਕਾਂ ਦਾ ਫਤਵਾ ਸਿਰ ਮੱਥੇ ਹੈ। ਵਿਪਕਸ਼ ਦਾ ਇਹੀ ਹੁੰਦਾ ਕਿ ਘੱਟੋ ਘੱਟ ਸਾਰਥਿਕ ਆਲੋਚਨਾ ਕਰੇ। ਵੈਸੇ ਪਰਸਨਲੀ ਜਾਂ ਵੈਸੇ ਸਿਰਫ ਵਿਰੋਧ ਕਰਨ ਨੂੰ ਵਿਰੋਧ ਕਰਨਾ, ਉਹ ਨਹੀਂ ਵੀ ਤੜਕੇ ਉੱਠ ਕੇ ਬਸ ਗਾਲਾਂ ਹੀ ਕੱਢਣ ਲੱਗ ਜਾਣੀਆਂ, ਉਹ ਉਹ ਨਹੀਂ, ਉਹ ਸਾਡਾ ਕੰਮ ਨਹੀਂ ਹੈਗਾ। ਅਸੀਂ ਇੱਥੇ ਵੀ ਵਿਰੋਧੀ ਪਾਰਟੀ ਰਹੇ ਹਾਂ ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਬਾਈ ਤੱਕ। ਅਸੀਂ ਆਪਣਾ ਰੋਲ ਜਿਹੜਾ, ਚਾਹੇ ਉਹ ਵਿਧਾਨ ਸਭਾ ਹੋਵੇ ਚਾਹੇ ਸੜਕਾਂ ਹੋਣ, ਅਸੀਂ ਆਪਣਾ ਰੋਲ ਜਿਹੜਾ ਨਿਭਾਵਾਂਗੇ। ਸਰਕਾਰਾਂ ਨੂੰ ਜਿੱਥੇ ਵੀ ਸਰਕਾਰਾਂ ਗਲਤ ਕੁਛ ਕਰਨਗੀਆਂ ਜਾਂ ਵਾਅਦਿਆਂ ਤੋਂ ਮੁੱਕਰਨਗੀਆਂ, ਅਸੀਂ ਉਹਦਾ ਉਹਦਾ ਵਿਰੋਧ ਕਰਾਂਗੇ।
ਦਿੱਲੀ ਦੇ ਮੰਥਨ ਤੋਂ ਬਾਅਦ ਪੰਜਾਬ ਦੀ ਕੀ ਰੂਪਰੇਖਾ ਰਹੂ?
ਸਰ, ਫਾਜ਼ਿਲਕਾ ਦੇ ਸਰ ਅਬੋਹਰ ਇਲਾਕੇ ਦੇ ਵਿੱਚ ਸਰ ਅ, ਜਿਹੜੇ ਇਸ ਵਾਰ ਜ਼ੀਰੋ ਲੈਵਲ ਤੇ ਪਾਣੀ ਆਇਆ ਸਰ, ਤਿੰਨ ਹਜ਼ਾਰ ਏਕੜ ਫਸਲ ਖਰਾਬ ਹੋਈ ਆ। ਉਹ ਕਿਸਾਨ ਮੰਗ ਕਰ ਰਹੇ ਕਿ ਸਾਨੂੰ ਸੇਮ ਪ੍ਰਭਾਵਿਤ ਇਲਾਕਾ ਘੋਸ਼ਿਤ ਕੀਤਾ ਜਾਵੇ ਸਰ।
ਉਹ ਉਹ ਏਰੀਆ ਪਹਿਲਾਂ ਦੇਖੋ, ਪਹਿਲਾਂ ਵੀ ਸੇਮ ਵਾਲਾ ਹੀ ਏਰੀਆ, ਕਿਉਂਕਿ ਸੇਮ ਜਿਹੜੀ ਉਹ ਤੁਰਦੀ ਰਹਿੰਦੀ ਹੈ, ਮਤਲਬ ਅੱਗੇ ਅੱਗੇ ਹੁੰਦੀ ਰਹਿੰਦੀ ਹੈ। ਤੋ ਕੁਛ ਮੁਕਤਸਰ ਦੇ ਇਲਾਕੇ 'ਚੋਂ ਪੋਟਾਸ਼ ਵੀ ਲੱਭਿਆ ਹੈ ਨਾ, ਤੇ ਅਸੀਂ ਉਹ ਕੇਂਦਰ ਨਾਲ ਵੀ ਇਹ ਜਿਹੜਾ ਪੁੱਟ ਅਪ ਕਰਾਂਗੇ ਉਹਨਾਂ ਕੋਲ ਵੀ ਕਿ ਆਹ ਜਿਹੜਾ ਏਰੀਆ ਸਾਡਾ, ਇਹਨੂੰ ਜੇ ਜੇ ਉਹ ਸੇਮ ਕਰਕੇ ਪ੍ਰਭਾਵਿਤ ਹੁੰਦੀ ਹੈ, ਫਸਲ ਖਰਾਬ ਹੁੰਦੀ ਹੈ, ਤਾਂ ਉਹ ਬਕਾਇਦਾ ਉਹਨਾਂ ਦਾ ਮੁਆਵਜ਼ਾ ਦਿੱਤਾ।
ਮਾਨ ਸਾਹਿਬ, ਇੱਕ ਪ੍ਰਸ਼ਾਸਨਿਕ ਸੁਧਾਰ ਡਿਪਾਰਟਮੈਂਟ ਨੂੰ ਲੈ ਕੇ ਸਵਾਲ ਖੜੇ ਹੋ ਰਹੇ, ਕਿਉਂਕਿ ਕੁਲਦੀਪ
ਕੇਂਦਰ ਨਾਲ ਵੀ ਇਹ ਜਿਹੜਾ ਪੁੱਟ ਅਪ ਕਰਾਂਗੇ ਉਹਨਾਂ ਕੋਲ ਵੀ ਕਿ ਆਹ ਜਿਹੜਾ ਏਰੀਆ ਸਾਡਾ, ਇਹਨੂੰ ਜੇ ਜੇ ਉਹ ਸੇਮ ਕਰਕੇ ਪ੍ਰਭਾਵਿਤ ਹੁੰਦੀ ਹੈ, ਫਸਲ ਖਰਾਬ ਹੁੰਦੀ ਹੈ, ਤਾਂ ਉਹ ਬਕਾਇਦਾ ਉਹਨਾਂ ਦਾ ਮੁਆਵਜ਼ਾ ਦਿੱਤਾ।
ਮਾਨ ਸਾਹਿਬ, ਇੱਕ ਪ੍ਰਸ਼ਾਸਨਿਕ ਸੁਧਾਰ ਡਿਪਾਰਟਮੈਂਟ ਨੂੰ ਲੈ ਕੇ ਸਵਾਲ ਖੜੇ ਹੋ ਰਹੇ, ਕਿਉਂਕਿ ਕੁਲਦੀਪ ਸਿੰਘ ਧਾਲੀਵਾਲ ਦੇ ਕੋਲ ਹੈ ਕਿ ਉਹ ਕਾਗਜ਼ਾਂ ਦੇ ਵਿੱਚ ਹੀ ਹੈ।
ਨਹੀਂ, ਉਹਦਾ ਪਹਿਲਾਂ ਇਹ ਪਹਿਲੀਆਂ ਸਰਕਾਰਾਂ ਦੀਆਂ ਅਸਲ 'ਚ ਉਹਨੇ ਉਹਦਾ ਹੁਣ ਅਸੀਂ ਨਾਮ ਬਦਲ ਕੇ ਉਹਨੂੰ ਇੱਕ ਡਿਪਾਰਟਮੈਂਟ ਬਣਾਇਆ ਹੁਣ। ਪਹਿਲਾਂ ਤਾਂ ਬਸ ਵੈਸੇ ਨਾਂ ਦਾ ਹੀ ਸੀ, ਹੈ ਨਾ, ਕੋਈ ਸਟਾਫ ਨਹੀਂ ਸੀ, ਕੋਈ ਆਫਿਸ ਨਹੀਂ ਸੀ। ਹੁਣ ਉਹਨੂੰ ਇੱਕ ਮਤਲਬ ਪੋਜ਼ੀਟਿਵ ਵੀ ਇਕੱਲੇ ਕੋਈ ਬਿਊਰੋਕ੍ਰੇਸੀ 'ਚ ਸੁਧਾਰ ਲਿਆਉਣਾ ਜਾਂ ਕੋਈ ਕੁਛ, ਉਹ ਉਹ ਡਿਪਾਰਟਮੈਂਟ ਹੈ ਉਹਨਾਂ ਕੋਲ, ਕਿਉਂਕਿ ਦੋ ਡਿਪਾਰਟਮੈਂਟ ਨੇ, ਇੱਕ ਜਿਹੜਾ ਗੌਰਮੈਂਟ ਦਾ ਕਿ ਜਿਹੜਾ ਅਮਨ ਹੋਰਾਂ ਕੋਲੇ ਹੈ, ਹੈ ਨਾ, ਇੱਕ ਪ੍ਰਸ਼ਾਸਨ ਦਾ। ਸੋ ਉਹ ਪਹਿਲਾਂ ਉਹਨਾਂ ਦੋਨਾਂ 'ਚ ਕਨਫਿਊਜ਼ਨ ਸੀਗਾ, ਹੁਣ ਅਸੀਂ ਉਹਨੂੰ ਇੱਕ ਪ੍ਰੋਪਰ ਇੱਕ ਮਹਿਕਮਾ ਬਣਾ ਦਾਂਗੇ।
ਹੋਰ ਵਿਭਾਗਾਂ ਨੂੰ ਵੀ ਕੈਂਸਲ ਕਰਨ ਦੀ ਲੋੜ ਹੈ ਜੀ?
ਹੈ ਜੀ,
ਹੋਰ ਜਿਹੜੇ ਇਹ ਫਾਲਤੂ ਦੇ ਵਿਭਾਗ ਨੇ
ਕੁਛ ਕੁਛ ਐਸੇ ਵੀ ਨੇ ਜਿਨ੍ਹਾਂ ਨੂੰ ਇਕੱਠੇ ਕਰਨ ਦੀ ਲੋੜ ਹੈ। ਮਤਲਬ ਕੰਮ ਉਹੀ ਹੈ ਪਰ ਵਿਭਾਗ ਤਿੰਨ ਤਿੰਨ ਨੇ।
ਉਧਰੋਂ ਉਹ ਫਾਈਲ ਭੇਜ ਦਿੰਦੇ ਨੇ ਉੱਧਰਲੇ ਪਾਸੇ ਨੂੰ, ਉੱਧਰੋਂ ਉੱਧਰਲੇ ਪਾਸੇ ਨੂੰ। ਸੋ ਉਹ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਟਾਫ ਵੀ ਉਹਨਾਂ ਦਾ ਕਿਤੇ ਘਟੇ ਨਾ, ਸਟਾਫ ਰਵੇ ਪਰ ਇੱਕੋ ਜਗ੍ਹਾ 'ਤੇ ਕੰਮ ਹੋਵੇ ਤਾਂ ਕਿ ਤੇਜ਼ੀ ਆਵੇ। ਦੇਖੋ, ਜਿਵੇਂ ਜਿਹੜਾ ਇਰੀਗੇਸ਼ਨ ਹੈ ਉਹ ਉਹ ਵੀ ਪਾਣੀ ਨਾਲ ਸੰਬੰਧਿਤ ਹੈ, ਸੋਇਲ ਕੰਜ਼ਰਵੇਸ਼ਨ ਹੈ ਉਹ ਵੀ ਪਾਣੀ ਨਾਲ ਸੰਬੰਧਿਤ ਹੈ, ਹੈ ਨਾ? ਅਤੇ ਜਿਹੜਾ ਇੱਕ ਜਿਹੜੇ ਕਸ ਡਰੇਨੇਜ ਵਿਭਾਗ, ਉਹ ਵੀ ਪਾਣੀ ਨਾਲ ਸੰਬੰਧਿਤ ਹੈ। ਉਹ ਕਹਿੰਦੇ ਨੇ ਜੀ ਇਹ ਪੁਲ ਸਾਡੇ ਅੰਡਰ ਨਹੀਂ ਆਉਂਦਾ, ਉਹਨਾਂ ਦੇ ਅੰਡਰ ਆਉਂਦਾ। ਉਹ ਕਹਿੰਦੇ ਨੇ ਜੀ ਇਹ ਕੱਸੀਆਂ ਸਾਡੇ ਅੰਡਰ ਨਹੀਂ ਆਉਂਦੀਆਂ, ਸਾਡੇ ਅੰਦਰ ਸੂਏ ਆਉਂਦੇ ਨੇ। ਉਹ ਕਹਿੰਦੇ ਨੇ ਸਾਡੇ ਅੰਦਰ ਵੱਡੀਆਂ ਨਹਿਰਾਂ ਆਉਂਦੀਆਂ ਨੇ। ਸੋ ਇਹ ਇਹਦਾ ਅਸੀਂ ਕਰ ਰਹੇ ਹਾਂ ਕਿ ਸਾਰਿਆਂ ਨੂੰ ਇਕੱਠੇ ਕਰਕੇ ਉਹਨਾਂ ਦਾ ਸਟਾਫ ਵੀ ਨਾਲੇ ਇੱਕ ਵਧੀਆ ਬਿਲਡਿੰਗ 'ਚ, ਇੱਕੋ ਬਿਲਡਿੰਗ 'ਚ ਹੋਵੇ, ਤਾਂ ਕਿ ਜਿਹੜੀਆਂ ਫਾਈਲਾਂ ਦੀ ਜਿਹੜੀ ਤੋਰਾ ਫੇਰਾ ਇੱਧਰ ਨੂੰ ਚੱਲ ਗਈ, ਇੱਧਰ ਨੂੰ ਚੱਲ ਗਈ, ਉਹ ਘਟੇ ਤੇ ਕੰਮ ਛੇਤੀ ਹੋ ਜਾਵੇ।
ਸਰ, ਜਿਹੜਾ ਪਟਾਸ ਮਿਲਿਆ ਸਰ, ਪਟਾਸ ਕਿੰਨਾ ਕੁ ਸਰ ਅ, ਜਿਹੜਾ ਅਹਿਮੀਅਤ ਰੱਖਦਾ ਪੰਜਾਬ
ਅਮਰੀਕਾ ਦੇ ਰਾਸ਼ਟਰਪਤੀ।
ਉਹਦਾ ਅੰਦਾਜ਼ਾ ਲਵਾ ਰਹੇ ਹਾਂ ਅਸੀਂ ਕਿ ਅਠਾਰਾਂ ਕਿਲੋਮੀਟਰ ਦਾ ਸਕੁਆਇਰ ਦਾ ਏਰੀਆ ਏਰੀਆ ਹੈਗਾ ਜਿੱਥੇ ਮਿਲਿਆ ਉਹ।
ਲਈ?